ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਮੇਰੀ ਆ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਉੱਪਰ ਤੁਸੀਂ ਟਾਈਟਲ ਤਾਂ ਦੇਖ ਹੀ ਲਿਆ ਹੋਣਾ ਕਿ ਇਹ ਮੇਰੀ ਵੀਡੀਓ ਹੁਣੇ ਹੁਣੇ ਬਾਬੇ ਤੋਂ ਦੱਲਾ ਬਣੇ ਜੋਨੀ ਸਿੰਘ ਲਈ। ਵੀਡੀਓ ਵੀਡੀਓ ਸੁਣਿਓ, ਦੇਖਿਓ, ਬਾਅਦ 'ਚ ਜੋ ਤੁਹਾਡੇ ਮਨ 'ਚ ਵਿੱਚ ਜੋ ਜੇ ਕਿਸੇ ਤਰ੍ਹਾਂ ਦਾ ਜੋ ਮਨ ਵਿਚਾਰ ਆਇਆ ਉਹ ਜ਼ਰੂਰ ਕਮੈਂਟ ਕਰਿਓ। ਗੱਲ ਆਪਾਂ ਇਹ ਕਰਨੀ ਹੈ ਕਿ ਅੱਜ ਸੋਸ਼ਲ ਮੀਡੀਆ 'ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੋਨ ਕਰਦਾ ਕਿ ਬਾਬਾ ਜੀ ਮੈਨੂੰ ਲੱਖੇ ਦਾ ਫੋਨ ਆਇਆ, ਲੱਖੇ ਬਾਬੇ ਦਾ, ਤੇ ਆ ਜਾਓ ਆਪਾਂ ਬੈਠ ਕੇ ਗੱਲ ਕਰ ਲਈਏ। ਵੀ ਬਾਬੇ ਤੋਂ ਤੋਂ ਦਲਾਲ ਬਣਿਆ, ਦਲਾਲ ਵੀ ਉਸ ਬੰਦੇ ਦਾ ਬਣਿਆ ਜਿਹਦਾ ਬੱਚੀਆਂ ਨਹੀਂ ਛੱਡੀਆਂ, ਜਵਾਕ ਨਹੀਂ ਬਖਸ਼ੇ, ਤੂੰ ਉਹਨੂੰ ਕਹਿਣਾ ਬਹਿ ਕੇ ਵੀ ਗੱਲ ਕਰ ਲਓ ਯਾਰ। ਸਮਝੌਤਾ ਚਲੋ ਠੀਕ ਆ, ਬੰਦੇ ਹੀ ਕਰਾਉਂਦੇ ਹੁੰਦੇ ਆ ਰੌਲਿਆਂ ਦਾ, ਪਰ ਉਹ ਜਿਹੋ ਜਿਹਾ ਰੌਲਾ ਹੁੰਦਾ ਨਾ, ਬੰਦਾ ਉਹੋ ਜਿਹਾ ਵਿੱਚ ਪੈਂਦਾ ਹੁੰਦਾ। ਤੇ ਲੱਛਣ ਕੀਟਾਣੂਆਂ ਤੋਂ ਤੇਰੇ ਵੀ ਕੋਈ ਨਾ ਕੋਈ ਭੇਦ ਖੁੱਲ੍ਹੇ ਲੈ ਜੋਨੀ ਬਾਬਾ, ਜਿਹੜੇ ਹਿਸਾਬ ਨਾਲ ਤੈਨੂੰ ਲੱਖੇ ਬਾਬੇ ਦਾ ਫੋਨ ਆਇਆ ਤੇ ਤੂੰ ਗਾਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੋਨ ਕਰਿਆ ਗਾ ਵੀ ਆ ਜਾਓ ਆਪਾਂ ਬਹਿ ਕੇ ਗੱਲ ਕਰ ਲਈਏ। ਗੱਲ ਉਹਨੇ ਇਹ ਕਰਾਉਣੀ ਹੈ ਵੀ ਭਾਈ ਅਸੀਂ ਪੈਸਾ ਟਕਾ ਇੰਨਾ ਲੈ ਲਓ, ਗਾਂਹ ਨੂੰ ਅਸੀਂ ਇੱਦੂ ਸਾਲ ਦੋ ਸਾਲ ਜਿਹੜੇ ਛੋਟੇ ਬੱਚੇ ਆ ਉਹਨਾਂ ਨਾਲ ਕਰ ਲਿਆ ਕਰਾਂਗੇ, ਜਿਹੜੇ ਕੋਈ ਹੋਰ ਸੇਵਾਦਾਰ ਰਹਿੰਦੇ ਆ ਉਹਨਾਂ ਨਾਲ ਕਰ ਲਿਆ ਕਰਾਂਗੇ। ਫੇਰ ਤੂੰ ਆਡੀਓ ਦੇ ਵਿੱਚ ਆਖੀ ਹੈ ਕਿ ਬਾ ਭਾਈ ਬਾਬਾ ਨੰਦ ਸਿੰਘ ਜੀ ਦਾ ਘਰ ਬਦਨਾਮ ਨਾ ਹੋ ਜਾਊਗਾ। ਤੇ ਜੋਨੀ ਬਾਬਾ, ਤੇ ਜਦੋਂ ਪੁੱਠੇ ਕੰਮ ਕਰਾਂਗੇ ਤਾਂ ਫਿਰ ਬਦਨਾਮੀ ਤਾਂ ਫਿਰ ਪਿਓ ਦਾਦੇ ਦਾ ਨਾਂ ਤਾਂ ਨਾਂ ਤਾਂ ਫਿਰ ਮਗਰ ਲੱਗੂਗਾ ਹੀ। ਇੱਕ ਪਾਸੇ ਤਾਂ ਉਸੇ ਸੰਤ ਬਾਬਾ ਨੰਦ ਸਿੰਘ ਜੀ ਦੇ ਮਤਲਬ ਵੀ ਨਾਂ 'ਤੇ ਤੁਸੀਂ ਲੋਕਾਂ ਤੋਂ ਇੰਨਾ ਇੰਨਾ ਪੈਸਾ ਇਕੱਠਾ ਕੀਤਾ ਅਤੇ ਮਹਿੰਗੀਆਂ ਗੱਡੀਆਂ 'ਤੇ ਘੁੰਮਦੇ ਹੋ, ਅਤੇ ਉਹਦੇ ਹੁਣ ਬੁਰਜ ਖਲੀਫੇ ਵਰਗਿਆਂ 'ਤੇ ਜਾ ਕੇ ਤੁਸੀਂ ਕਹਿੰਦੇ ਆਹਾ ਹਾ ਹਾ ਅਸੀਂ ਤਾਂ ਆਨੰਦ ਹੀ ਲੈਣ ਆਏ ਹਾਂ। ਹੁਣ ਪਤਾ ਲੱਗਦਾ ਨਾ ਤੁਸੀਂ ਆਨੰਦ ਕਿਹੜਾ ਲੈਣ ਆਏ ਹੋ। ਫਿਰ ਦੂਜੇ ਨੰਬਰ 'ਤੇ ਇੱਕ ਮੇਰਾ ਭਰਾ ਵੱਡਾ ਹੀ ਕਹਿ ਦਿੰਦੇ ਚਲੋ ਉਹਨੂੰ ਕੋਈ ਗੱਲ ਨਹੀਂ, ਸਤਪਾਲ ਸਿੰਘ, ਪੰਜਾਬ ਪੁਲਿਸ ਦਾ ਰਿਟਾਇਰ ਹੋਇਆ ਅਫਸਰ ਮੁਲਾਜ਼ਮ ਆ ਉਹ, ਅਤੇ ਉਹਦੇ ਕੋਲੇ ਭਿੱਜੀ ਬੱਕਰੀ ਬਣੂ, ਬਾਬਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਅੰਮ੍ਰਿਤਪਾਲ ਮਹਿਰੋਂ ਇਹੋ ਜਿਹਾ ਬੰਦਾ ਹੈ। ਉਹ ਦਲਾਲ ਬਣਿਆ ਬਾਬਾ, ਤੇਰੇ ਨਾਲੋਂ ਤਾਂ ਮਹਿਰੋਂ ਸੌ ਗੁਣੇ ਚੰਗਾ ਓਏ। ਤੂੰ ਸਮਝੌਤਾ ਕਰਾਉਣਾ ਜਿਹੜਾ ਜਵਾਕਾਂ ਨਾਲ ਕੁਕਰਮ ਕਰਦਾ ਅਤੇ ਬਲਾਤਕਾਰ ਕਰਦਾ ਉਹਨਾਂ ਦਾ ਹੈ, ਉਹ ਪਤੰਦਰ ਜਾਨ ਤਲੀ 'ਤੇ ਧਰ ਕੇ ਮੰਨ ਲਾ ਵੀ ਲੜਦਾ। ਪਤਾ ਤਾਂ ਉਹਨੂੰ ਵੀ ਹੈ ਵੀ ਇਸ ਰਾਹਾਂ 'ਤੇ ਜੇ ਤੁਰਾਂਗੇ ਤਾਂ ਕੰਡੇ ਤਾਂ ਵੱਜਣਗੇ ਹੀ।
ਅਤੇ ਤੁਸੀਂ ਮੰਨ ਲਾ ਵੀ ਉਹਦਾ ਸਮਝੌਤਾ ਕਰਾਉਣਾ ਵੀ ਆ ਜਾਓ ਬਾਬਾ ਬਹਿ ਜਿਓ। ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ ਤੇਰੇ। ਇੱਕ ਨੂੰ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜੋਨੀ ਬਾਬਾ, ਇਹ ਜੋਨੀ ਸ਼ਬਦ ਦਾ ਅਰਥ ਕੀ ਆ ਜਿਹੜਾ ਤੇਰੇ ਨਾਂ ਦੇ ਮੂਹਰੇ ਲੱਗਿਆ ਜੋਨੀ? ਪੰਜਾਬੀ 'ਚ ਇਸ ਇਹਦਾ ਨਾਂ ਕੀ ਬਣਦਾ ਜੋਨੀ ਦਾ? ਤਾਂ ਹੀ ਤੂੰ ਮੰਨ ਲੈ ਇਹੋ ਜਿਹੇ ਕੰਮ ਵਾਲਿਆਂ ਦੇ ਸਮਝੌਤੇ ਕਰਾਉਣਾ ਫਿਰ। ਹੋਰ ਤਾਂ ਕੋਈ ਬਾਬੇ ਜੱਸੇ ਉਹਦੇ ਲੱਖੇ ਦੇ ਸੰਨ 'ਚ ਪਿਆ ਨਹੀਂ ਸਮਝੌਤਾ ਕਰਾਉਣ ਵਾਲਾ, ਅਤੇ ਤੂੰ ਜ਼ਰੂਰ ਪੈ ਗਿਆ ਇਕੱਲਾ। ਥੋੜ੍ਹਾ ਜਿਹਾ ਠਹਿਰ ਜਾ, ਆਡੀਓ ਵੀਡੀਓ ਤੇਰੀ ਵੀ ਆਈ ਲੈ। ਜਿਹੜੇ ਹਿਸਾਬ ਨਾਲ ਤੂੰ ਨਾ ਸਮਝੌਤੇ ਕਰਾਉਣਾ ਇਹੋ ਜਿਹੇ ਬੰਦਿਆਂ ਦੇ ਵੀ ਆ ਜਾਓ ਬਹਿ ਕੇ ਆਪਾਂ ਗੱਲ ਕਰ ਲਈਏ, ਬਹਿ ਕੇ ਇਹੋ ਜਿਹੇ ਮੇਰੇ ਮੂੰਹ 'ਚੋਂ ਹੋਰ ਸ਼ਬਦ ਨਿਕਲਦੇ ਸੀਗੇ। ਚੱਲ ਕਈ ਵਾਰੀ ਭੈਣਾਂ ਮਾਵਾਂ ਵੀਡੀਓ ਵੇਖਦੀਆਂ ਹੁੰਦੀਆਂ ਵੀ ਇਹੋ ਜਿਹੇ ਦੱਲੇ ਬਾਬਿਆਂ ਦੇ ਉਹ ਸਮਝੌਤੇ ਕਰਾਉਣਾ ਗਾ ਤੂੰ। ਅੱਛਾ ਦੋਸਤੋ, ਵੀਡੀਓ ਥੋੜ੍ਹੀ ਜ਼ਿਆਦਾ ਕਈ ਵਾਰੀ ਲੰਮੀ ਹੋ ਜਾਂਦੀ ਹੈ। ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣੀ ਚਾਹੁੰਦੇ ਹਾਂ, ਇਹ ਭਾਈ ਅੰਮ੍ਰਿਤਪਾਲ ਜਿਹੜਾ ਮਹਿਰੋਂ ਆ ਨਾ, ਕੱਲ੍ਹ ਤਾਂ ਦੇਖਿਆ ਨਹੀਂ ਕਿਸੇ ਨੇ, ਅੱਜ ਦੀ ਘੜੀ ਦੇ ਵਿੱਚ ਸਿਰ ਇਹਦਾ ਵੱਢਿਆ ਜਾ ਸਕਦਾ, ਕੱਟ ਸਕਦਾ, ਪਰ ਝੁਕਣ ਵਾਲਾ ਇਹਦੇ ਖੂਨ 'ਚ ਮੈਨੂੰ ਲੱਗਦਾ ਵੀ ਉਹ ਕੀਟਾਣੂ ਹੈ ਨਹੀਂ। ਜਿਹੜੀ ਗੱਲ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਤਾਂ ਉਹ ਪੁਗਾ ਵੀ ਗਿਆ, ਅਤੇ ਉਹ ਗੱਲ ਕੁਛ ਨਾ ਕੁਛ ਇਹਦੇ ਵਿੱਚ ਸੱਚਾਈ ਨਜ਼ਰ ਆਈ ਜਾਂਦੀ ਹੈ, ਜਿਹੜੇ ਹਿਸਾਬ ਨਾਲ ਇਹ ਵੱਡੇ ਮਗਰਮੱਛਾਂ ਨੂੰ ਹੱਥ ਪਾਉਂਦਾ ਹੈਗਾ। ਅਤੇ ਨਹੀਂ ਹਰੇਕ ਬੰਦਾ ਇਹਨਾਂ ਤੀਕ ਚੱਲਦਾ ਹੈਗਾ। ਅੱਛਾ ਭਰਾ ਮੇਰੋ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਇਹਨੂੰ ਥੋੜ੍ਹਾ ਜਿਹਾ ਇੰਨਾ ਕੁ ਜਵਾਬ ਉੱਤਰ ਦੇਣਾ ਸੀਗਾ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਚੜ੍ਹਦੀ ਕਲਾ 'ਚ ਰਹੋ।